ਚਾਰ ਜਣੇ ਉੱਥੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲਾਇਆ ਗਿਆ ਵਾ, ਉਹਦੇ ਵਿੱਚ ਚਾਰ ਮੁੱਖ ਨਾਮ ਆ ਗੁਰਮੀਤ ਸਿੰਘ ਬੁੱਕਨਵਾਲਾ, ਬਸੰਤ ਸਿੰਘ ਜਿਹੜਾ ਕਿ ਨੌਜਵਾਨ ਨਾਲ ਹੁੰਦਾ ਸੀ ਇੱਕ, ਦੂਜਾ ਦਲਜੀਤ ਸਿੰਘ ਕਲਸੀ ਜਿਹਨਾਂ ਤੇ ਫੰਡਿੰਗ ਦਾ ਮਸਲਾ ਹੈਗਾ ਵਾ, ਤੇ ਚੌਥਾ ਨਾਮ ਬਾਜੇ ਕੇ ਭਗਵੰਤ ਸਿੰਘ ਬਾਜੇ ਕੇ, ਜਿਹਨੂੰ ਕਿ ਉਹਦੇ ਪਿੰਡ ਤੋਂ ਅਰੈਸਟ ਕੀਤਾ ਗਿਆ ਸੀ। ਚਾਰ ਨਾਮ ਆ ਜਿਨ੍ਹਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਲਾਇਆ ਗਿਆ। ਚਾਰ ਮੈਂਬਰ ਸੀ ਜਿਹੜੇ, ਇਹ ਹੁਣ ਦੀ ਤਸਵੀਰ ਵੇਖ ਰਹੇ ਹੋ, ਮੁੰਡਾ ਡਰਾਈਵਰ ਸੀ ਉਹਦੇ ਨਾਲ ਜਿਹੜਾ ਸੀ, ਤੇ ਚਾਰ ਸਾਥੀ ਸੀ ਅੰਮ੍ਰਿਤਪਾਲ ਦੇ ਜਿਹੜੇ, ਉਹਨਾਂ ਨੂੰ ਕੋਰਟ 'ਚ ਪੇਸ਼ੀ ਹੋਈ ਹੈ। ਬਾਬਾ ਬਕਾਲਾ ਕੋਰਟ ਕੰਪਲੈਕਸ ਦੇ ਵਿੱਚ ਆ ਤੇ ਅੱਜ ਫੇਰ ਉਹਦੇ ਅੰਮ੍ਰਿਤਪਾਲ ਦੇ ਕੁਝ ਸਾਥੀਆਂ ਨੂੰ ਇੱਥੇ ਲੈ ਕੇ ਆਇਆ ਜਾਣਾ ਸੀ। ਪਹਿਲਾਂ ਤਾਂ ਕਿਆਸ ਰਾਈਆਂ ਸੀ ਕਿ ਸ਼ਾਇਦ ਅੰਮ੍ਰਿਤਪਾਲ ਸਿੰਘ ਦੇ ਚਾਚਾ ਨੇ ਜਿਹਨੇ ਸਰੈਂਡਰ ਕੀਤਾ ਉਹ ਹਰਜੀਤ ਸਿੰਘ ਨੇ, ਉਹਨੂੰ ਲੈ ਕੇ ਆਇਆ ਜਾਣਾ ਬਾਬਾ ਬਕਾਲਾ ਕੋਰਟ ਕੰਪਲੈਕਸ ਦੇ ਵਿੱਚ। ਹੁਣੇ ਬਸ ਉਹ ਗੱਡੀਆਂ ਪਹੁੰਚਣ ਵਾਲੀਆਂ ਵਾ, ਵੇਖਦੇ ਹਾਂ ਕਿ ਉਹਦੇ ਚਾਚੇ ਹਰਜੀਤ ਸਿੰਘ ਨੂੰ ਲੈ ਕੇ ਆਂਦਾ ਜਾਂਦਾ ਕਿ ਉਹਦੇ ਸਾਥੀਆਂ ਨੂੰ। ਇਸ ਟਾਈਮ ਮੈਂ ਇੱਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦੇਣਾ, ਬਾਬਾ ਬਕਾਲਾ ਕੋਰਟ ਕੰਪਲੈਕਸ ਦੀਆਂ ਤਸਵੀਰਾਂ ਵਾ। ਇਹ ਪ੍ਰਸ਼ਾਸਨ ਵੀ ਇੱਥੇ ਲੱਗਾ ਹੈਗਾ ਵਾ, ਜਿਵੇਂ ਕਿ ਤੁਸੀਂ ਤਸਵੀਰਾਂ ਵੇਖ ਰਹੇ ਹੋ ਕੋਰਟ ਕੰਪਲੈਕਸ ਦੀਆਂ, ਜਿੱਥੇ ਉਹ ਗੱਡੀ ਜਿਹੜੀ ਕਿ ਕੱਲ ਵੀ ਇੱਥੇ ਪਹੁੰਚੀ ਸੀ ਤੇ ਉਹਦੇ ਵਿੱਚ ਸੱਤ ਸਾਥੀਆਂ ਨੂੰ ਇੱਥੇ ਲੈ ਕੇ ਆਂਦਾ ਗਿਆ ਸੀ, ਤੇ ਅੱਜ ਵੀ ਉਹ Bhai Amritpal Singh ਦੇ ਕੁਝ ਸਾਥੀਆਂ ਨੂੰ ਜਿਹੜੇ ਕਿ ਤਕਰੀਬਨ ਸੌ ਤੋਂ ਵੱਧ ਦੀ ਗਿਣਤੀ ਦੱਸੀ ਜਾ ਰਹੀ ਆ ਕਿ ਉਹਨਾਂ ਨੂੰ ਅਰੈਸਟ ਕੀਤਾ ਹੋਇਆ ਵਾ ਤੇ ਉਹਨਾਂ ਨੂੰ ਲੈ ਕੇ ਆਂਦਾ ਜਾ ਰਿਹਾ ਵਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਇਸ ਟਾਈਮ ਦੇ ਉੱਤੇ, ਤੇ ਹੁਣ ਅਦਾਲਤ 'ਚ ਪੇਸ਼ ਕੀਤਾ ਜਾਊਗਾ ਤੇ ਉਹਨਾਂ ਦੇ ਕਿਹੜੇ ਸਾਥੀ ਆ ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਂਦੇ ਆਪਾਂ ਕਿ ਕਿਹੜੇ ਕਿਹੜੇ ਸਾਥੀ ਸੀ। ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਨਾਲ ਪ੍ਰਸ਼ਾਸਨ ਵੀ ਕਿੰਨੇ ਦਿਨ ਦਾ ਪ੍ਰਸ਼ਾਸਨ ਨੂੰ ਬਾਅਦ ਰਿਮਾਂਡ ਮਿਲਦਾ ਥੋੜੇ ਸਮੇਂ ਤੱਕ ਪਤਾ ਲੱਗੂਗਾ। ਪਰ ਜਿਹੜੀ ਤੁਸੀਂ ਇੱਕ ਤਸਵੀਰ ਵੇਖ ਰਹੇ ਹੋ, ਜਿਹੜੀਆਂ ਤਸਵੀਰਾਂ ਵਾ ਇਹਦੇ ਵਿੱਚ ਬਾਬਾ ਬਕਾਲਾ ਕੋਰਟ ਕੰਪਲੈਕਸ ਦੇ ਵਿੱਚ ਉਹਨਾਂ ਦੇ ਸਾਥੀਆਂ ਨੂੰ ਪੇਸ਼ ਕੀਤਾ ਜਾਣਾ ਵਾ। ਇਸ ਟਾਈਮ ਦੇ ਉੱਤੇ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਆ। ਪੇਸ਼ੀ ਦੇ ਵਿੱਚ ਇੱਕ
ਹੋਰ ਹੈ ਕੋਈ
ਤਿੰਨ ਸਾਥੀ ਆ ਉਹਨਾਂ ਦੇ ਜਿਹੜੇ ਕਿ ਇਸ ਟਾਈਮ ਦੇ ਉੱਤੇ ਚੌਥਾ ਨੌਜਵਾਨ ਤੁਸੀਂ ਵੇਖ ਸਕਦੇ ਹੋ, ਜਿਨ੍ਹਾਂ ਨੂੰ ਇਸ ਟਾਈਮ ਦੇ ਉੱਤੇ ਲਿਆਂਦਾ ਗਿਆ ਵਾ ਕੋਰਟ ਦੇ ਵਿੱਚ ਪੇਸ਼ ਕਰਨ ਵਾਸਤੇ, ਜਿੱਥੇ ਕਿ ਥੋੜੀ ਦੇਰ ਪਹਿਲਾਂ ਇੱਕ ਵੱਡੀਆਂ ਕਿਆਸ ਰਾਈਆਂ ਸੀ ਕਿ ਹਰਜੀਤ ਸਿੰਘ ਜਿਨ੍ਹਾਂ ਨੇ ਰਾਤ ਦਾ ਸਰੈਂਡਰ ਕੀਤਾ ਹੋਇਆ ਵਾ ਉਹਨਾਂ ਨੂੰ ਲੈ ਕੇ ਆਉਣਾ, ਪਰ ਇਹ ਜਿਹੜੇ ਚਾਰ ਸ਼ਖਸ ਤੁਹਾਨੂੰ ਦਿਖਾਈ ਦਿੱਤੇ ਸੀ ਉਹਨਾਂ ਦੇ ਵਿੱਚ ਹਰਜੀਤ ਸਿੰਘ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ ਨਹੀਂ ਹੈਗੇ ਤੇ ਬਾਕੀ ਹੋਰ ਨੌਜਵਾਨ ਸੀ ਜਿਹੜੇ ਉਹਨਾਂ ਨੂੰ ਲਿਆਂਦਾ ਗਿਆ ਵਾ। ਦੇਖਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿੰਨੇ ਦਿਨ ਦਾ ਅੱਜ ਇਹਨਾਂ ਨੌਜਵਾਨਾਂ ਦਾ ਰਿਮਾਂਡ ਮਿਲਦਾ ਤੇ ਅਗਲੀ ਕਾਰਵਾਈ ਕਿਹੋ ਜਿਹੀ ਹੁੰਦੀ ਆ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੂਗਾ। ਕੀ ਅੱਜ ਅੰਮ੍ਰਿਤਪਾਲ ਦੇ ਚਾਚੇ ਨੂੰ ਇੱਥੇ ਪੇਸ਼ ਕੀਤਾ ਜਾਊਗਾ। ਥੋੜੀ ਦੇਰ ਪਹਿਲਾਂ ਜਦੋਂ ਆਪਾਂ ਗੱਲਬਾਤ ਕੀਤੀ ਸੀ ਤੇ ਅੰਮ੍ਰਿਤਪਾਲ ਸਿੰਘ ਦੇ ਪਾਪਾ ਇੱਥੇ ਪਹੁੰਚੇ ਸੀ, ਉਹਨਾਂ ਦੇ ਪਿਤਾ ਜੀ ਇੱਥੇ ਸੀ ਜਿਹੜੇ ਕਿ ਇਸ ਟਾਈਮ ਵੀ ਇੱਥੇ ਮੌਜੂਦ ਆ। ਉਹ ਤਸਵੀਰ ਤੁਹਾਨੂੰ ਸਾਂਝੀ ਕਰ ਦਿੰਦੇ ਆ। ਸਾਹਮਣੇ ਅੰਮ੍ਰਿਤਪਾਲ ਦੇ ਪਿਤਾ ਜੀ ਜਿਹੜੇ ਕਿ ਇਸ ਟਾਈਮ ਇੱਥੇ ਪਹੁੰਚੇ ਸੀ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਵੀ ਮੀਡੀਆ ਤੋਂ ਪਤਾ ਲੱਗਾ ਕਿ ਇੱਥੇ ਹਰਜੀਤ ਸਿੰਘ ਨੂੰ ਉਹਨਾਂ ਦੇ ਚਾਚਾ ਜੀ ਨੂੰ ਲੈ ਕੇ ਆਉਣਾ ਵਾ ਤੇ ਉਹ ਕਹਿੰਦੇ ਕਿ ਕੋਸ਼ਿਸ਼ ਕਰਾਂਗੇ ਅਸੀਂ ਉਹਨਾਂ ਨੂੰ ਮਿਲਣ ਦੀ। ਪਰ ਹੁਣ ਜਿਹੜਾ ਹੁਣੇ ਜੇ ਤਸਵੀਰ ਆਪਾਂ ਵੇਖ ਰਹੇ ਹਾਂ ਉਹ ਤਸਵੀਰ ਦੇ ਵਿੱਚ ਚਾਰ ਨੌਜਵਾਨ ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਨਾਲ ਜਿਹੜੇ ਕਿ ਹੁੰਦੇ ਸੀ ਨੌਜਵਾਨ, ਜਿਵੇਂ ਕਿ ਸੱਤ ਜਣਿਆਂ ਨੂੰ ਕੱਲ ਕੋਰਟ 'ਚ ਪੇਸ਼ ਕੀਤਾ ਗਿਆ ਸੀ ਤੇ ਅੱਜ ਚਾਰ ਜਣਿਆਂ ਨੂੰ ਪੇਸ਼ ਕੀਤਾ ਗਿਆ। ਤੇ ਹੁਣੇ ਹੁਣੇ ਜਿਹੜੇ ਕਿ ਆਈ ਜੀ ਸਾਹਿਬ ਉਹਨਾਂ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ ਆ ਤੇ ਜਿਹੜੇ ਅਸਾਮ 'ਚ ਖਾਸ ਕਰਕੇ ਚਾਰ ਮੈਂਬਰਾਂ ਨੂੰ ਲਿਜਾਇਆ ਗਿਆ ਵਾ, ਉਹਦੇ ਵਿੱਚ ਬਸੰਤ ਸਿੰਘ ਦਾ ਨਾਮ ਦੱਸਿਆ ਗਿਆ ਵਾ, ਗੁਰਮੀਤ ਸਿੰਘ ਬੁੱਕਣਵਾਲ ਦਾ ਨਾਮ ਦੱਸਿਆ ਗਿਆ ਵਾ ਤੇ ਇੱਕ ਬਾਜੇ ਕੇ ਜਿਹੜਾ ਕਿ ਪ੍ਰਧਾਨ ਮੰਤਰੀ ਦੇ ਨਾਮ ਨਾਲ ਜਾਣਿਆ ਜਾਂਦਾ ਵਾ ਉਹਦਾ ਨਾਮ ਦੱਸਿਆ ਗਿਆ ਵਾ। ਜੇ ਹੁਣੇ ਥੋੜੀ ਦੇਰ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੁੰਦੀ ਆ, ਆਈ ਜੀ ਸੁਖਚੈਨ ਸਿੰਘ ਗਿੱਲ ਜੀ ਉਹ ਪ੍ਰੈਸ ਕਾਨਫਰੰਸ ਕਰਦੇ ਆ ਤੇ ਉਹਦੇ ਵਿੱਚ ਜ਼ਿਕਰ ਕਰਦੇ ਆ ਕਿ ਜਿਹੜਾ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਦੇ ਸਾਥੀ ਚਾਰ ਮੈਂਬਰਾਂ ਨੂੰ ਉੱਥੇ ਲੈ ਕੇ ਜਾਇਆ ਗਿਆ। ਤੇ ਦਲਜੀਤ ਸਿੰਘ ਕਲਸੀ, ਚੌਥਾ ਨਾਮ ਦਲਜੀਤ ਸਿੰਘ ਕਲਸੀ ਦਾ ਵਾ, ਕਿਉਂਕਿ ਡਿਬਰੂਗੜ੍ਹ ਜੇਲ੍ਹ ਦੀ ਜਿਹੜੀ ਗੱਲ ਹੋ ਰਹੀ ਹੈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਹ ਵੀ ਹੁਣੇ ਸੂਤਰਾਂ ਤੋਂ ਇਹ ਵੀ ਪਤਾ ਲੱਗਾ ਕਿ ਹੁਣੇ ਥੋੜੀ ਦੇਰ ਪਹਿਲਾਂ ਕੀ ਹੋ ਸਕਦਾ ਵਾ ਕਿ ਅਸਾਮ ਦੀ ਜੇਲ੍ਹ ਡਿਬਰੂਗੜ੍ਹ ਜੇਲ੍ਹ ਆ, ਉੱਥੇ ਉਹਦੇ ਚਾਚੇ ਨੂੰ ਲੈ ਕੇ ਜਾਇਆ ਗਿਆ। ਪਰ ਅਜੇ ਤੱਕ ਆਈ ਜੀ ਸਾਹਿਬਾਨ ਉਹਨਾਂ ਵੱਲੋਂ ਕੋਈ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਕੀਤੀ। ਉਹਨਾਂ ਚਾਰ ਨਾਮ ਜ਼ਰੂਰ ਲਏ ਆ, ਜਿਹਦੇ ਵਿੱਚ ਦਲਜੀਤ ਸਿੰਘ ਕਲਸੀ, ਉਹਨਾਂ ਉੱਤੇ ਦੱਸਿਆ ਜਾ ਰਿਹਾ ਕਿ ਫੰਡਿੰਗ ਦਾ ਚਾ ਪੈਂਤੀ ਕਰੋੜ ਦੇ ਕਰੀਬ ਕਰੀਬ ਉਹਨਾਂ ਕਿਹਾ ਕਿ ਫੰਡਿੰਗ ਹੋਈ ਆ ਉਹ ਉਹਨਾਂ ਦੇ ਅਕਾਊਂਟ ਦੇ ਵਿੱਚ ਤੇ ਉਹਨਾਂ ਨੂੰ ਉੱਥੇ ਲੈ ਕੇ ਜਾਇਆ ਗਿਆ। ਦੂਜਾ ਬਸੰਤ ਸਿੰਘ ਜਿਹੜਾ ਕਿ ਇੱਕ ਨੌਜਵਾਨ ਨਾਲ ਹੁੰਦਾ ਸੀ, ਉਹਨੂੰ ਵੀ ਡਿਬਰੂਗੜ੍ਹ ਜੇਲ੍ਹ ਚ ਲਾਇਆ ਗਿਆ। ਗੁਰਮੀਤ ਸਿੰਘ ਬੁੱਕਣਵਾਲ ਤੀਸਰਾ ਸ਼ਖਸ ਸੀ, ਗੁਰਮੀਤ ਸਿੰਘ ਬੁੱਕਣਵਾਲ, ਉਹਨਾਂ ਨੂੰ ਵੀ ਉੱਥੇ ਲਾਇਆ ਗਿਆ। ਤੇ ਪ੍ਰਧਾਨ ਮੰਤਰੀ ਬਾਜੇ ਕੇ, ਚਾਰ ਨਾਮ ਜਿਹੜੇ ਹੁਣੇ ਥੋੜੀ ਦੇਰ ਪਹਿਲਾਂ ਆਈ ਜੀ ਸੁਖਚੈਨ ਸਿੰਘ ਗਿੱਲ ਜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਤੇ ਉਹਨਾਂ ਨੇ ਨਾਲ ਨਾਲ ਇਹ ਵੀ ਦੱਸਿਆ ਕਿ ਕਿਹੜੀਆਂ ਕਿਹੜੀਆਂ ਧਾਰਾਵਾਂ ਲਾਈਆਂ ਗਈਆਂ ਤੇ ਨਾਲ ਨਾਲ ਉਹਨਾਂ ਨੇ ਦੱਸਿਆ ਕਿ ਜਿਹੜੇ ਚਾਰ ਜਣੇ ਉੱਥੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲਾਇਆ ਗਿਆ ਵਾ ਉਹਦੇ ਵਿੱਚ ਚਾਰ ਮੁੱਖ ਨਾਮ ਆ, ਗੁਰਮੀਤ ਸਿੰਘ ਬੁੱਕਣਵਾਲ ਆ, ਬਸੰਤ ਸਿੰਘ ਜਿਹੜਾ ਕਿ ਨੌਜਵਾਨ ਨਾਲ ਹੁੰਦਾ ਸੀ ਇੱਕ, ਦੂਜਾ ਦਲਜੀਤ ਸਿੰਘ ਕਲਸੀ ਜਿਹਨਾਂ ਦੇ ਫੰਡਿੰਗ ਦਾ ਮਸਲਾ ਹੈਗਾ ਵਾ, ਤੇ ਚੌਥਾ ਨਾਮ ਬਾਜੇ ਕੇ ਭਗਵੰਤ ਸਿੰਘ ਬਾਜੇ ਕੇ ਜਿਹਨੂੰ ਕਿ ਉਹਦੇ ਪਿੰਡ ਤੋਂ ਅਰੈਸਟ ਕੀਤਾ ਗਿਆ ਸੀ। ਚਾਰ ਨਾਮ ਆ ਜਿਨ੍ਹਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਲਾਇਆ ਗਿਆ। ਵੇਖਦੇ ਹਾਂ ਇਹ ਕੋਰਟ ਕੰਪਲੈਕਸ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿੰਨੀ ਕੁ ਦੇਰ ਤੱਕ ਤੇ ਕਿੰਨੇ ਦਿਨ ਦਾ ਰਿਮਾਂਡ ਮਿਲਦਾ ਵਾ, ਇਹ ਥੋੜੀ ਦੇਰ ਤੱਕ ਪਤਾ ਲੱਗ ਜੂਗਾ। ਪਰ ਇਸ ਟਾਈਮ ਦੇ ਉੱਤੇ ਜਿਹੜਾ ਕਿ ਅੰਮ੍ਰਿਤਪਾਲ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਵੀ, ਉਹ ਵੀ ਇੱਥੇ ਪਹੁੰਚੇ ਹੋਏ ਆ ਤੇ ਉਹਨਾਂ ਦੀ ਵੀ ਕੋਸ਼ਿਸ਼ ਹੈ ਕਿ ਸ਼ਾਇਦ ਜਾਂ ਨੌਜਵਾਨਾਂ ਨਾਲ ਗੱਲਬਾਤ ਕਰਨ ਦੀ ਜਾਂ ਹੋ ਸਕਦਾ ਪ੍ਰਸ਼ਾਸਨ ਅਧਿਕਾਰੀਆਂ ਨੂੰ ਮਿਲਦੇ ਆ, ਕਿੱਧਰ ਕਿਹੜੀ ਗੱਲਬਾਤ ਹੁੰਦੀ ਆ, ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਗੱਲਬਾਤ ਦੀ ਸਾਂਝ ਪਾਵਾਂਗੇ। ਪਰ ਹੁਣ ਜਿਹੜੀ ਤਸਵੀਰ ਤੁਸੀਂ ਵੇਖ ਰਹੇ ਹੋ ਅਕਾਲ ਚੈਨਲ ਦੇ ਮਾਧਿਅਮ ਰਾਹੀਂ, ਇਹ ਬਾਬਾ ਬਕਾਲਾ ਦੇ ਕੋਰਟ ਕੰਪਲੈਕਸ ਦੇ ਵਿੱਚ ਪੇਸ਼ੀ ਦੌਰਾਨ ਚਾਰ ਨੌਜਵਾਨਾਂ ਨੂੰ ਜਿਹਨਾਂ ਲਿਆਂਦਾ ਗਿਆ। ਕੱਲ੍ਹ ਸੱਤ ਨੌਜਵਾਨ ਲਿਆਂਦੇ ਗਏ ਸੀ, ਅੱਜ ਚਾਰ। ਤੇ ਜੋ ਕਿਆਸ ਰਾਈਆਂ ਸੀ, ਜੋ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਇੱਥੇ ਥੋੜ੍ਹੀ ਦੇਰ ਤੱਕ ਹਰਜੀਤ ਸਿੰਘ ਤੇ ਉਹਦੇ ਅੰਮ੍ਰਿਤਪਾਲ ਸਿੰਘ ਦੇ ਡਰਾਈਵਰ ਨੂੰ ਲੈ ਕੇ ਆਉਣ ਆਇਆ ਜਾਣਾ, ਜਿਹੜਾ ਕਿ ਨੌਜਵਾਨ ਨਾਲ ਹੁੰਦਾ ਸੀ, ਪਰ ਉਹਨਾਂ ਦੇ ਵਿੱਚ ਦੋਵਾਂ ਦੇ ਵਿੱਚੋਂ ਕੋਈ ਵੀ ਨਹੀਂ ਸੀ ਤੇ ਸ਼ਾਇਦ ਡਰਾਈਵਰ ਜਿਹੜਾ ਕਿ ਨਾਲ ਹੁਣ ਨੌਜਵਾਨ ਹੁੰਦਾ ਸੀ, ਉਹ ਉਹਦੀ ਤਸਵੀਰ ਕੋਸ਼ਿਸ਼ ਕਰਾਂਗੇ ਆਪਾਂ ਜਾਣਨ ਦੀ ਕਿ ਉਹ ਨਾਲ ਨੌਜਵਾਨ ਹੈਗਾ ਸੀ। ਤੇ ਕਿਉਂਕਿ ਹੁਣੇ ਹੀ ਵੀਰ ਕੈਮਰਾਮੈਨ ਸੀ ਜਿਹੜੇ ਜਿਹਨਾਂ ਕਿ ਲਾਗੇ ਹੋ ਕੇ ਕਹਿੰਦੇ ਵੇਖਿਆ ਕਿ ਜਿਹੜਾ ਕਿ ਨਾਲ ਡਰਾਈਵਰ ਸੀ ਉਸ ਨੂੰ ਇੱਥੇ ਕੋਰਟ 'ਚ ਪੇਸ਼ ਕੀਤਾ ਜਾ ਰਿਹਾ। ਦੂਜੇ ਪਾਸੇ ਹਰਜੀਤ ਸਿੰਘ ਜਿਨ੍ਹਾਂ ਨੂੰ ਕਿ ਕੋਰਟ 'ਚ ਪੇਸ਼ ਕੀਤਾ ਜਾਣਾ ਸੀ, ਜਿਨ੍ਹਾਂ ਨੂੰ ਮਿਲਣ ਵਾਸਤੇ ਉਹਨਾਂ ਦੇ ਪਿਤਾ ਜੀ ਨੇ ਕਿਹਾ ਕਿ ਮੈਂ ਮਿਲਣ ਵਾਸਤੇ ਪਹੁੰਚਿਆ ਸੀ ਕਿ ਜੇ ਹਰਜੀਤ ਸਿੰਘ ਨੂੰ ਪੇਸ਼ੀ ਤੇ ਲਿਆਂਦਾ ਜਾਊਗਾ ਤੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਮਿਲਣ ਦੀ, ਤੇ ਪਰ ਇਸ ਟਾਈਮ ਹਰਜੀਤ ਸਿੰਘ ਉਹਦੇ ਚਾਚਾ ਜੀ ਨੂੰ ਅੰਮ੍ਰਿਤਪਾਲ ਦੇ ਉਹਨੂੰ ਪੇਸ਼ੀ ਤੇ ਲਿਆਂਦਾ ਗਿਆ। ਚਾਰ ਨੌਜਵਾਨ ਜਿਹੜੇ ਚਾਰ ਡਿਬਰੂਗੜ੍ਹ ਦੀ ਜੇਲ੍ਹ ਦਾ, ਉਹਦਾ ਜ਼ਰੂਰ ਆਈ ਜੀ ਸਾਹਿਬਾਨ ਨੇ ਸਪਸ਼ਟ ਕਰਤਾ ਕਿ ਚਾਰ ਜਿਹੜੇ ਉਧਰਲੇ ਪਾਸੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ। ਤੇ ਉਹਨਾਂ ਇਹ ਵੀ ਕਿਹਾ ਕਿ ਅਫਵਾਹਾਂ ਤੋਂ ਸੁਚੇਤ ਰਹੋ, ਮੀਡੀਆ ਨੂੰ ਖਾਸ ਕਰਕੇ ਉਹਨਾਂ ਕਿਹਾ ਕਿ ਕੋਈ ਵੀ ਇਹੋ ਜਿਹੀ ਖਬਰ ਜਿਹੜੀ ਹੈਗੀ ਆ ਤੱਥਾਂ ਤੋਂ ਆਧਾਰਿਤ, ਜਿਹੜਾ ਕਿ ਆਪਾਂ ਕਈ ਵਾਰ ਕਹਿ ਦਿੰਦੇ ਸੂਤਰਾਂ ਦੇ ਆਧਾਰ ਤੇ ਕਹਿ ਦਿੰਦੇ ਕੁਛ ਵੀ, ਉਹਨਾਂ ਕਿ ਕੋਈ ਵੀ ਤੱਥਾਂ ਦੇ ਆਧਾਰ ਤੇ ਖਬਰ ਹੋਵੇ ਤਾਂ ਉਹ ਵੀ ਪੇਸ਼ ਕੀਤੀ ਜਾਵੇ, ਬਿਨਾਂ ਇੱਧਰੋਂ ਉੱਧਰੋਂ ਲੈ ਕੇ ਖਬਰਾਂ ਨਾ ਪ੍ਰਕਾਸ਼ਿਤ ਕੀਤੀਆਂ ਜਾਣ। ਜੋ ਸੱਚਾਈ ਆ ਪੰਜਾਬ ਦੇ ਹਾਲਾਤਾਂ ਤੇ, ਕਿਉਂਕਿ ਅਜੇ ਤੱਕ ਪੰਜਾਬ ਦੇ ਹਾਲਾਤ ਠੀਕ ਆ, ਪਰ ਕੋਈ ਵੀ ਖਬਰ ਉਹਨਾਂ ਕਿਹਾ ਕਿ ਇਹੋ ਜਿਹੀ ਨਾ ਪਾਈ ਜਾਵੇ, ਅਣਸੁਖਾਵੀ ਘਟਨਾ ਨਾ ਵਾਪਰੇ, ਕਿਉਂਕਿ ਮੀਡੀਆ ਦੇ ਵਿੱਚ ਜੋ ਖਬਰਾਂ ਆ ਰਹੀਆਂ ਸੀ, ਕਿਉਂਕਿ ਪਹਿਲੇ ਦਿਨ ਹੀ ਸ਼ਾਮ ਨੂੰ ਕੁਝ ਮੀਡੀਆ ਨੇ ਕਹਿ ਦਿੱਤਾ ਅੰਮ੍ਰਿਤਪਾਲ ਗ੍ਰਿਫਤਾਰ ਹੋ ਗਿਆ, ਨੌ ਵਜੇ ਤੋਂ ਬਾਅਦ ਖਬਰਾਂ ਆ ਗਈਆਂ ਸੀ ਕਿ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਹੀਂ ਹੋਈ। ਕੱਲ੍ਹ ਦਾ ਫਿਰ ਉਹ ਕਿਆਸ ਰਾਈਆਂ ਸੀ ਕਿ ਕੋਈ ਕਹਿ ਰਿਹਾ ਸੀ, ਪਰਿਵਾਰ ਨੇ ਵੀ ਸਵੇਰੇ ਕਹਿ ਦਿੱਤਾ ਸੀ, ਸਰਦਾਰ ਤਰਸੇਮ ਸਿੰਘ ਦੇ ਜਦੋਂ ਘਰ 'ਚ ਗਏ ਸੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ, ਉੱਥੇ ਵੀ ਗੱਲਬਾਤ ਹੋਈ ਸਰਦਾਰ ਤਰਸੇਮ ਸਿੰਘ ਦੇ ਪਿਤਾ ਜੀ ਨਾਲ, ਉਹਨਾਂ ਵੀ ਕਿਹਾ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਆ। ਪਰ ਦੂਜੇ ਪਾਸੇ ਪ੍ਰਸ਼ਾਸਨ ਅਧਿਕਾਰੀ ਜੇ ਐਸਪੀ ਸਾਹਿਬਾਨ ਨੇ ਆਣ ਕੇ ਬਿਆਸ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਵੀ ਕਿਹਾ ਸੀ ਕਿ ਉਹਨਾਂ ਦੀ ਅਜੇ ਗ੍ਰਿਫਤਾਰੀ ਨਹੀਂ ਹੋਈ। ਦੂਜੇ ਪਾਸੇ ਅੱਜ ਥੋੜ੍ਹੀ ਦੇਰ ਪਹਿਲਾਂ ਜਿਹੜੇ ਕਿ ਸੁਖਚੈਨ ਸਿੰਘ ਗਿੱਲ ਉਹਨਾਂ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜ਼ਿੰਮੇਵਾਰ ਪਰਸਨ ਆ, ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ ਵੀ ਉਹਨਾਂ ਕਿਹਾ ਕਿ ਅਜੇ ਤੱਕ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਨਹੀਂ ਹੋਈ, ਪਰ ਪਰਿਵਾਰ ਜ਼ਰੂਰ ਸ਼ੰਕਾ ਜਤਾ ਰਿਹਾ। ਪਰਿਵਾਰ ਨੇ ਇਹ ਸ਼ੰਕਾ ਜਤਾਈ ਆ ਕਿ ਅੰਮ੍ਰਿਤਪਾਲ ਜਿਹੜਾ ਕਿ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਆ, ਉਹਦੀ ਗ੍ਰਿਫਤਾਰੀ ਹੋ ਚੁੱਕੀ ਆ। ਅਦਾਲਤ ਦੀ ਕਾਰਵਾਈ ਸਮਾਪਤ ਹੋ ਚੁੱਕੀ ਹੈ ਇਸ ਟਾਈਮ ਦੇ ਉੱਤੇ ਤੇ ਜਿਹੜੇ ਚਾਰ ਸਾਥੀ ਸੀ ਉਹਨਾਂ ਨੂੰ ਲੈ ਕੇ ਆਂਦਾ ਗਿਆ ਸੀ। ਐਸਐਚਓ ਯਾਦਵਿੰਦਰ ਸਿੰਘ ਇਸ ਟਾਈਮ ਤੁਸੀਂ ਸਾਹਮਣੇ ਤਸਵੀਰ 'ਚ ਵੇਖ ਸਕਦੇ ਹੋ, ਚਾਰ ਮੈਂਬਰ ਸੀ ਜਿਹੜੇ ਇਹ ਹੁਣ ਦੀ ਤਸਵੀਰ ਵੇਖ ਰਹੇ ਹੋ, ਮੁੰਡਾ ਡਰਾਈਵਰ ਸੀ ਉਹਦੇ ਨਾਲ ਜਿਹੜਾ ਸੀ ਤੇ ਚਾਰ ਸਾਥੀ ਸੀ ਅੰਮ੍ਰਿਤਪਾਲ ਦੇ ਜਿਹੜੇ, ਉਹਨਾਂ ਨੂੰ ਕੋਰਟ 'ਚ ਪੇਸ਼ੀ ਹੋਈ ਹੈ ਤੇ ਕੋਰਟ 'ਚ ਪੇਸ਼ੀ ਤੋਂ ਬਾਅਦ ਵਿੱਚ ਕਿੰਨਾ ਰਿਮਾਂਡ ਮਿਲਿਆ ਵਾ ਆਪਾਂ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ। ਇਹ ਤਸਵੀਰਾਂ ਤੁਸੀਂ ਉਸ ਬੱਸ ਦੀਆਂ ਵੇਖ ਰਹੇ ਹੋ ਜਿਹੜੀ ਬੱਸ ਦੇ ਵਿੱਚ ਇਹਨਾਂ ਚਾਰ ਨੌਜਵਾਨਾਂ ਨੂੰ ਲਿਆਂਦਾ ਗਿਆ ਵਾ ਤੇ ਉਸ ਤੋਂ ਬਾਅਦ ਦੇ ਵਿੱਚ ਕੋਰਟ 'ਚ ਪੇਸ਼ ਕੀਤਾ। ਮਾਨਯੋਗ ਕੋਰਟ 'ਚ ਪੇਸ਼ੀ ਤੋਂ ਉਪਰੰਤ ਹੁਣ ਉਹਨਾਂ ਨੂੰ ਫੇਰ ਲੈ ਕੇ ਜਾਇਆ ਗਿਆ ਵਾ। ਕੋਸ਼ਿਸ਼ ਕਰਦੇ ਹਾਂ ਪਤਾ ਕਰਨ ਦੀ ਕਿ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ, ਇਹ ਇਹਦੀ ਕੋਸ਼ਿਸ਼ ਕਰਦੇ ਹਾਂ ਜੀ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਰਿਮਾਂਡ ਕਿੰਨੇ ਦਿਨ?
Sir please remand ਦੱਸ ਦਿਓ ਸਰ, ਕਿੰਨੇ ਦਿਨ ਦਾ ਮਿਲਿਆ ਜੀ?
sorry ਸੌਰੀ,
ਕੀ ਡਿਟੇਲ ਕਿਸੇ ਥੋੜਾ ਦੱਸ ਦਿਓ, ਕਿੰਨੇ ਬੰਦੇ ਨੇ?
ਕਿੰਨਾ ਰਿਮਾਂਡ ਮਿਲਿਆ ਜੀ? ਇੰਨੇ ਚ ਤੇ ਤੁਸੀਂ ਕੀ ਕਰਨ ਦੇ ਗੁਰੂ?
ਦੱਸ ਦਿਓ ਥੋੜਾ, ਕਿੰਨੇ ਬੰਦੇ ਨੇ ਥੋੜਾ।
ਐਕਚੁਅਲੀ ਮੈਂ ਪਿੱਛੇ ਹੀ ਬਾਈ ਗੁੱਡ, ਮੈਂ ਵੇਖਿਆ ਨਹੀਂ ਵੀ ਕਿੰਨੇ ਦਿਨ ਦਾ ਰਿਮਾਂਡ ਮਿਲਿਆ। ਮੈਂ ਪਿੱਛੇ ਖੜਾ ਸੀ। ਨਹੀਂ, ਪਿੱਛੇ ਖੜਾ ਸੀ ਮੈਂ। ਤੁਹਾਨੂੰ ਦੱਸ ਦਿੰਦੇ ਆ, ਪੁੱਛ ਕੇ ਦੱਸ ਦਿੰਦਾ ਮੈਂ ਹੁਣੇ ਦੱਸ ਦਿੰਦਾ, ਮੈਂ ਪੁੱਛ ਕੇ ਦੱਸ ਦਿੰਦਾ, ਦੱਸ ਦਿੰਦਾ, ਪੁੱਛ ਕੇ ਦੱਸ।
ਤੇਈ ਤਰੀਕ ਤੇਈ ਤਰੀਕ ਦਾ ਕਹਿੰਦੇ ਆ, ਤੇਈ ਤਰੀਕ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਬਾਬਾ ਬਕਾਲਾ ਕੋਰਟ ਕੰਪਲੈਕਸ ਦੀਆਂ ਤਸਵੀਰਾਂ ਵਾ, ਜਿੱਥੇ ਕਿ ਚਾਰ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਲੈ ਕੇ ਆਂਦਾ ਗਿਆ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਤੇਈ ਤਰੀਕ ਤੱਕ ਦਾ, ਜਿਹੜਾ ਕਿ ਪਹਿਲਾਂ ਦੱਸ ਨਹੀਂ ਸੀ ਰਹੇ ਤੇ ਹੁਣੇ ਹੀ ਕੁਝ ਪਤਾ ਲੱਗਾ ਕਿ ਸ਼ਾਇਦ ਤੇਈ ਤਰੀਕ ਤੱਕ ਦਾ ਪੁਲਿਸ ਰਿਮਾਂਡ ਮਿਲਿਆ ਹੋਇਆ। ਤਸਵੀਰਾਂ ਬਾਬਾ ਬਕਾਲਾ ਕੋਰਟ ਕੰਪਲੈਕਸ ਦੀਆਂ ਵਾ, ਜਿੱਥੇ ਕਿ ਚਾਰ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਹੁਣ ਲੈ ਕੇ ਆਂਦਾ ਗਿਆ ਸੀ, ਉਹਨਾਂ ਦਾ ਰਿਮਾਂਡ ਮਿਲਿਆ ਵਾ ਤੇਈ ਤਰੀਕ ਤੱਕ, ਕਿਉਂਕਿ ਕੱਲ ਦੇ ਜਿਹੜੇ ਕਿ ਸੱਤ ਨੌਜਵਾਨ ਲਿਆਂਦੇ ਗਏ ਸੀ ਇੱਥੇ, ਸੱਤ ਸਾਥੀਆਂ ਨੂੰ, ਉਹਨਾਂ ਨੂੰ ਤੇਈ ਤਰੀਕ ਦਾ ਰਿਮਾਂਡ ਸੀ ਚਾਰ ਦਿਨ ਦਾ, ਤੇ ਅੱਜ ਵੀ ਸਮਝ ਸੁਣਨ ਤੇ ਇਹੋ ਹੀ ਹੈ ਕਿ ਜਿਹੜਾ ਕਿ ਹੁਣ ਤੱਕ ਰਿਮਾਂਡ ਮਿਲਿਆ ਵਾ ਉਹ ਵੀ ਤੇਈ ਤਰੀਕ ਦਾ ਰਿਮਾਂਡ ਆ, ਤਿੰਨ ਦਿਨ ਦਾ ਸ਼ਾਇਦ ਇਹਨਾਂ ਰਿਮਾਂਡ ਮਿਲਿਆ ਵਾ। ਅੰਮ੍ਰਿਤਪਾਲ ਦੇ ਸੱਤ ਸਾਥੀ ਪਹਿਲੋਂ ਲਿਆਂਦੇ ਗਏ ਸੀ, ਉਸ ਤੋਂ ਬਾਅਦ ਚਾਰ ਅੱਜ ਲਿਆਂਦੇ ਗਏ ਆ ਤੇ ਚਾਰ ਜਿਹੜੇ ਕਿ ਇਸ ਟਾਈਮ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ, ਚਾਰ ਨਾਮ ਜਿਹੜੇ ਸੀ ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਲੈ ਕੇ ਆਏ ਆ। ਤੇ ਹਰਜੀਤ ਸਿੰਘ ਉਹਨਾਂ ਦੇ ਚਾਚਾ ਜੀ ਜਿਹੜੇ ਸੀ, ਉਹਨਾਂ ਨੂੰ ਪਤਾ ਲੱਗਾ ਸੀ ਕਿ ਇੱਥੇ ਲਿਆਂਦਾ ਜਾਣਾ ਵਾ, ਪਰ ਇੱਥੇ ਨਹੀਂ ਲਿਆਂਦਾ ਗਿਆ। ਤੇ ਸ਼ਾਇਦ ਜੋ ਕਨਸੋਆਂ ਲੱਗ ਰਹੀਆਂ, ਜੋ ਸੂਤਰ ਦੱਸ ਰਹੇ ਆ, ਉੱਥੇ ਇਹ ਪਤਾ ਲੱਗਦਾ ਕਿ ਸ਼ਾਇਦ ਉਹਨਾਂ ਨੂੰ ਉਧਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਵਾ। ਇੱਧਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇਹ ਨੌਜਵਾਨ ਰਿਮਾਂਡ ਤੋਂ ਬਾਅਦ ਚ ਹੋਣਗੇ, ਪਰ ਜਿਹੜੇ ਚਾਰ ਮੇਨ ਸ਼ਖਸ, ਜਿਵੇਂ ਆਪਾਂ ਗੱਲ ਕਰੀਏ ਬਸੰਤ ਸਿੰਘ ਦੀ, ਦੂਜੇ ਪਾਸੇ ਆਪਾਂ ਗੁਰਮੀਤ ਸਿੰਘ ਬੁੱਕਣਵਾਲ ਜਿਹੜੇ ਕਿ ਪ੍ਰਧਾਨ ਮੰਤਰੀ ਦੇ ਨਾਮ ਦੇ ਨਾਲ ਜਾਣਦੇ ਆ, ਭਗਵੰਤ ਸਿੰਘ ਬਾਜੇਕੇ, ਇਹਨਾਂ ਨੂੰ ਉਧਰਲੇ ਪਾਸੇ ਜਿਹੜਾ ਕਿ ਡਿਬਰੂਗੜ੍ਹ ਉਸ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਵਾ। ਇਹ ਬਾਬਾ ਬਕਾਲਾ ਕੋਰਟ ਕੰਪਲੈਕਸ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਬਾਬਾ ਬਕਾਲੇ ਤੋਂ ਜੋੜ ਰਹੇ ਹਾਂ ਤੁਹਾਨੂੰ ਕੋਰਟ ਕੰਪਲੈਕਸ।